ਸਰ, ਕੀ ਨਾਮ ਹੈ ਤੁਹਾਡਾ ਤੇ ਕੀ ਮਾਮਲਾ ਹੈ ਚੈਨਲ ਵਾਲੇ ਬੰਦੇ ਤੋਂ ਕੀ?
Harjeevan Singh, sub inspector, S H O Canal Colony. ਕੱਲ ਸਾਡਾ ਹੌਲਦਾਰ ਦੁੱਲਾ ਸਿੰਘ ਸਮੇਤ ਪੁਲਿਸ ਪਾਰਟੀ ਦੇ ਸਰਹੰਦ ਨਹਿਰ ਤੇ ਮੌਜੂਦ ਸੀਗਾ। ਉੱਥੋਂ ਕੋਲ ਗੁਲੂਕੋਲ ਟੀ ਪੁਆਇੰਟ ਤੋਂ ਅਸੀਂ ਦੋ ਬੰਦੇ ਕਾਬੂ ਕੀਤੇ। ਉਹਨਾਂ ਕੋਲ ਚੈਨ ਡੋਰ ਸੀ, ਉਹ ਸੀਗਾ ਜਸਵੀਰ ਸਿੰਘ ਤੇ ਨੰਦ ਲਾਲ, ਬਠਿੰਡੇ ਦੇ ਰਹਿਣ ਵਾਲੇ ਆ ਇਹ। ਇਹਨਾਂ ਨੂੰ ਅਸੀਂ ਤੀਹ ਗੁੱਟੇ ਚਾਈਨਾ ਡੋਰ ਸਮੇਤ ਕਾਬੂ ਕੀਤਾ ਹੈ, ਜਿਹਦੇ ਸੰਬੰਧ ਚ ਅਸੀਂ ਮੁਕੱਦਮਾ ਨੰਬਰ ਅੱਠ ਅਸੀਂ ਕੱਲ ਦੀ ਡੇਟ 'ਤੇ ਦਰਜ ਕਰ ਲਿਆ ਹੈਗਾ ਤੇ ਅੱਜ ਮਾਨਯੋਗ ਕੋਰਟ 'ਚ ਅਸੀਂ ਪੇਸ਼ ਕਰਾਂਗੇ।
ਮਤਲਬ ਕਿ ਮਾਮਲਾ ਹੈ ਕਿੱਥੋਂ ਲੈ?
ਹਾਂਜੀ, ਰਿਮਾਂਡ ਅਸੀਂ ਲਿਖਿਆ ਇਹਨਾਂ ਦਾ, ਪੁੱਛਗਿੱਛ ਕਰਾਂਗੇ ਇਹਨਾਂ ਤੋਂ ਵੀ ਕਿੱਥੋਂ ਲੈ ਕੇ ਆਏ, ਕਿਵੇਂ ਆਏ। ਵੇਚਣੀ ਤਾਂ ਇਹਨਾਂ ਨੇ ਲੋਕਲ ਹੀ ਸੀਗੇ ਇੱਥੇ, ਤੇ ਉਹ ਬਾਰੇ ਅਸੀਂ ਪੁੱਛਗਿੱਛ ਕਰ ਰਹੇ ਹਾਂ, ਅਸੀਂ ਕੋਰਟ 'ਚ ਪੇਸ਼ ਕਰ ਰਹੇ ਹਾਂ ਇਹਨਾਂ ਨੂੰ।
ਪਹਿਲਾਂ ਵੀ ਮਤਲਬ ਕਿ ਮੁਕੱਦਮੇ ਇਸ ਤਰ੍ਹਾਂ ਦਰਜ ਹੈਗੇ ਆ?
ਨਹੀਂ, ਇਹਨਾਂ ਤੇ ਪਹਿਲਾਂ ਕੋਈ ਨਹੀਂ ਮੁਕੱਦਮਾ ਦਰਜ ਇਸ ਤਰ੍ਹਾਂ।
ਇਸ ਤੋਂ ਪਹਿਲਾਂ ਵੀ ਤੁਹਾਡੇ ਕੋਲੋਂ ਚੈਨਲ ਕੋਈ ਫੜੀ ਗਈ?
ਹਾਂਜੀ, ਅਸੀਂ ਪਿਛਲੇ ਦੋ ਮੁਕੱਦਮੇ ਅਸੀਂ ਦਰਜ ਕੀਤੇ ਹੈਗੇ। ਪਹਿਲਾਂ ਤੇਈ ਗੁੱਟੇ ਸੀਗੇ, ਉਸ ਤੋਂ ਪਹਿਲਾਂ ਵੀਹ ਗੁੱਟੇ ਦਰਜ ਫੜੇ ਸੀਗੇ ਅਸੀਂ। ਇਹ ਤੀਜਾ ਮੁਕੱਦਮਾ ਸਾਡਾ ਇਸ ਸੀਜ਼ਨ ਦਾ, ਜਿਹੜਾ ਤਿੰਨ ਮੁਕੱਦਮੇ ਅਸੀਂ ਦਰਜ ਕਰ ਲਏ ਇਹਨਾਂ।
ਕੀ ਕਹਿਣਾ ਚਾਹੁੰਦੇ ਹੋ ਜਿਹੜੇ ਕਿ ਆਪਾਂ ਲਗਾਤਾਰ ਚੈਨਲ ਵੇਚ ਰਹੇ ਹਾਂ ਜਾਂ ਖਰੀਦ ਰਹੇ ਹਾਂ?
ਦੇਖੋ, ਇਹਦੇ ਚ ਤਾਂ ਸਾਡੋ ਤਾਂ ਜਿਹੜੀ ਸਾਡੀ ਤਾਂ ਸੁਜੈਸ਼ਨ ਇਹੀ ਹੈ ਵੀ ਆਪਦੇ ਮਾਪੇ ਨੂੰ ਵੀ ਅਸੀਂ ਕਹਿੰਦੇ ਵੀ ਬੱਚਿਆਂ ਨੂੰ ਰੋਕੋ, ਜਿਹੜੇ ਟੈਨ ਚੈਨਲ ਉਹਨਾਂ ਪਤੰਗ ਲਾਉਂਦੇ ਆ, ਉਡਾਉਂਦੇ ਆ। ਇਹ ਤੇ ਜਾਨਵਰਾਂ ਲਈ ਵੀ ਘਾਤਕ ਹੈ, ਮਨੁੱਖੀ ਸਰੀਰਾਂ ਲਈ ਵੀ ਇਹ ਘਾਤਕ ਹੈਗੀ।
ਸ਼ੁਰੂ ਕਰਾਂ। ਕਰ ਲਓ।
ਪਿੱਛੇ ਜੇ ਅਸੀਂ ਮੀਡੀਆ 'ਚ ਖਬਰ ਪੜ੍ਹੀ ਹੈ, ਇੱਕ ਆਦਮੀ ਦੀ ਡੈਥ ਹੋ ਗਈ ਹੈ ਮਤਲਬ ਚਾਈਨਾ ਡੋਰ ਨਾਲ। ਅਸੀਂ ਇਹਨਾਂ ਨੂੰ ਮਤਲਬ ਦੁਕਾਨਦਾਰਾਂ ਨੂੰ, ਜਿਹੜੇ ਵੇਚਣ ਵਾਲਿਆਂ ਨੂੰ ਤਾੜਨਾ ਵੀ ਕਰਦੇ ਆ ਵੀ ਸਖਤ ਐਕਸ਼ਨ ਲਵਾਂਗੇ, ਨਹੀਂ ਬੰਦ ਕਰ ਦਿਓ ਇਹ ਚੀਜ਼।
ਨਾਬਾਲਗ ਬੱਚਿਆਂ ਕੋਲ ਜੇ ਮਤਲਬ ਮਿਲ ਜਾਂਦਾ, ਉਸ ਤਰ੍ਹਾਂ ਦੇ ਮਾਪਿਆਂ ਦੇ ਵਿੱਚ ਨੇ ਕਾਰਵਾਈ ਹੋ ਸਕਦੀ?
ਦੇਖੋ, ਮਾਪਿਆਂ ਨੂੰ ਤਾਂ ਅਸੀਂ ਸਾਡੀ ਇਹ ਜੇ ਹਜੇ ਤਾਂ ਇਹ ਕਾਨੂੰਨ ਤਾਂ ਹੈ ਨਹੀਂ ਆ ਕੋਈ, ਪਰ ਮਾਪਿਆਂ ਨੂੰ ਅਸੀਂ ਅਪੀਲ ਕਰਦੇ ਹਾਂ ਵੀ ਆਪਦੇ ਬੱਚਿਆਂ ਨੂੰ ਰੋਕਣ, ਜਿਹੜੇ ਇਹ ਇਸ ਤਰ੍ਹਾਂ ਦੇ ਚਾਈਨਾ ਡੋਰ ਨਾਲ ਪਤੰਗ ਉਡਾਉਂਦੇ ਆ, ਉਹ ਨਾ ਉਡਾਉਣ। ਉਹਨਾਂ ਦੇ ਬੱਚਿਆਂ ਲਈ ਵੀ ਨੁਕਸਾਨਦਾਇਕ ਹੈ ਇਹ ਚਾਈਨਾ ਡੋਰ। ਪਿੱਛੇ ਜੇ ਇਨਸੀਡੈਂਟ ਹੋਇਆ ਇੱਕ ਵੀ ਉਹ ਕਰੰਟ ਲੱਗਣ ਨਾਲ ਬੱਚਾ ਪਤੰਗ ਉਡਾ ਰਿਹਾ ਸੀਗਾ ਤੇ ਉਹਦੀ ਡੈਥ ਹੋ ਗਈ ਹੈ। ਇਸ ਕਰਕੇ ਮਾਪਿਆਂ ਨੂੰ ਅਪੀਲ ਆ ਵੀ ਆਪਦੇ ਬੱਚਿਆਂ ਨੂੰ ਰੋਕਣ।